ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਮੇਰੇ ਮਾਲਕ ਤੁਹਾਨੂੰ ਖੁਸ਼ ਰੱਖੇ ਹਮੇਸ਼ਾ। ਤੁਹਾਨੂੰ ਪਤਾ ਪਟਨਾ ਸਾਹਿਬ ਪਹੁੰਚੇ ਹੋਏ ਅੱਜ ਤੁਹਾਡਾ, ਜਿਸ ਦਿਨ ਪਹਿਲੀ ਰਾਤ ਆਏ ਸੀ ਉਸ ਦਿਨ ਤਾਂ ਘੁੰਮ ਫਿਰ ਨਹੀਂ ਹੋਇਆ ਕਿਧਰੇ ਵੀ। ਕੱਲ੍ਹ ਦੀ ਦਿਹਾੜੀ ਸੀ ਲੋਕਲ ਗੁਰਦੁਆਰਾ ਸਾਹਿਬ ਦੇਖੇ ਤੇ ਜਿਹੜੀ ਕਿ ਤੁਸੀਂ ਵੀਡੀਓ ਦੇਖ ਲਈ ਹੈ। ਤੇ ਅੱਜ ਅਸੀਂ ਚੱਲੇ ਹਾਂ ਜੀ, ਉਰੇ ਤੋਂ 100 ਕੁ ਕਿਲੋਮੀਟਰ ਦੀ ਦੂਰੀ 'ਤੇ ਹੈਗਾ ਜੀ ਆਪਣਾ ਸ਼ੀਤਲ ਕੁੰਡ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਅਤੇ ਉਹ ਸ਼ੀਤਲ ਕੁੰਡ ਦੀ ਜਿਹੜੀ ਸਟੋਰੀ ਵੀ ਹੈਗੀ ਆ, ਬੜੀ ਤਕੜੀ ਸਟੋਰੀ ਹੈਗੀ ਆ। ਅਤੇ ਆਪਾਂ ਚੱਲਦੇ ਹਾਂ ਉੱਥੇ, ਉੱਥੇ ਜਾ ਕੇ ਨਾਲੇ ਤੁਹਾਨੂੰ ਉੱਥੇ ਦਾ ਵਿਊ ਦਿਖਾਵਾਂਗੇ, ਬਹੁਤ ਹੀ ਸੋਹਣਾ ਅਤੇ ਖੂਬਸੂਰਤ ਵਿਊ ਆ ਉੱਥੇ ਦਾ। ਅਤੇ ਨਾਲੇ ਉੱਥੇ ਦੀ ਤੁਹਾਨੂੰ ਹਿਸਟਰੀ ਆਪਾਂ ਤੁਹਾਡੇ ਕੋਲ ਬਿਆਨ ਕਰਾਂਗੇ ਸਾਰੀ ਦੀ ਸਾਰੀ। ਬਹੁਤ ਮਤਲਬ ਕਿ ਕਠਿਨਾਈਆਂ ਵਾਲੀ ਹਿਸਟਰੀ ਆ ਉੱਥੇ ਵੀ ਕਿਵੇਂ ਉਹ ਜਗ੍ਹਾ ਹਾਸਲ ਕੀਤੀ, ਅਤੇ ਉਹ ਸਾਰੀ ਗੱਲ ਤੁਹਾਨੂੰ ਆਪਾਂ ਦੱਸਾਂਗੇ। ਮਿਲੋ ਜੀ ਜੈਸਮੀਨ ਨੂੰ, ਰੈਡੀ ਖੜੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਦੋਂ ਦੀ ਕਹਿੰਦੀ ਆ ਵੀ ਚਲੋ ਚੱਲੀਏ, ਸੱਚੀ ਟਾਈਮ ਹੋ ਗਿਆ।
ਟਾਈਮ ਹੋ ਗਿਆ ਵਾਕਈ, ਚਾਹ ਵੀ ਨਹੀਂ ਪੀਣੀ ਅੱਜ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ ਟਾਈਮ ਲੱਗੇ ਤੁਸੀਂ ਪਰਤੇ ਕੋਲ ਮੈਂ ਚਾਹ ਪੀਣੀ।
ਚਲੋ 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 ਚਲੋ, ਲਾਈਟ ਕਰੋ ਬੰਦ।
ਲੈ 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 ਲੈ, ਇੱਕ ਮਿੰਟ, ਇੱਕ ਮਿੰਟ, ਲੋਕ ਕਿੱਥੇ ਲੋਕ?
ਲਓ ਹਾਂ, ਲਓ ਚੈੱਕ ਕਰੋ ਕਿੱਧਰ। ਲਓ ਜੀ, ਇਹ ਚੌਲ ਦੇ ਵਿੱਚ ਅਸੀਂ ਰਹਿ ਰਹੇ, ਚੌਲ ਲਾ ਲਓ ਜੀ ਚਾਹੇ ਜੌਹਰੀ ਨਿਵਾਸ ਹੈ ਇਹ।
ਚਾਬੀ ਕਿੱਥੇ ਲੋਕ ਦੀ?
ਇੱਥੇ ਥੱਲੇ ਗਿਰੀ ਵੀ ਪੁੱਤ, ਥੱਲੇ ਨੂੰ ਦੇਖੀ ਚੈੱਕ ਕਰਕੇ। ਅਤੇ ਕੱਪੜੇ ਕੁਪੜੇ ਧੋ ਕੇ ਲੋਕਾਂ ਨੇ ਐਂ ਸ਼ਰੇਆਮ ਟੰਗ ਰੱਖਦੇ ਆ ਜੀ ਵਾਹਿਗੁਰੂ ਦੀ ਦਇਆ ਦੇ ਨਾਲ। ਉਹ ਦੇਖੋ ਜੀ ਉੱਪਰ ਤੱਕ। ਰੂਮ ਠੀਕ ਹੋ ਜਗ੍ਹਾ ਮਿਲਿਆ ਵਾ, ਫੈਮਿਲੀ ਹੈ ਤਕਰੀਬਨ ਇੱਥੇ ਜਿਹੜੇ ਵੀ ਆਉਂਦੇ ਆ। ਮਿਲ ਗਈ?
ਨਹੀਂ।
ਮਿਲ ਗਈ?
ਨਹੀਂ ਨਹੀਂ,
ਹੈ ਹੈਗੀ ਆ ਨਾ, ਉਹ ਦਿਖ ਗਈ, ਦਿਖ ਗਈ।
ਬਹੁਤ ਦੂਰ ਪਈ ਆ। ਹਾਂ।
ਬਸ ਚਲੋ ਠੀਕ ਹੈ।
ਕੱਢੂਗੇ ਕਾਹਦੇ ਨਾਲ ਇਹ ਦੱਸ ਦਿਓ।
ਲਓ ਜੀ ਚੱਲ ਪਏ ਜੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਨੂੰ। ਗੱਡੀਆਂ ਦੋ ਤਿੰਨ ਲੋਡ ਹੋ ਗਈਆਂ, ਸੰਗਤਾਂ ਬਹੁਤ ਜਾ ਰਹੀਆਂ ਨੇ। 300 ਰੁਪਇਆ ਪਰ ਸਵਾਰੀ ਹੁੰਦੀ ਹੈ ਜੀ ਗੱਡੀ ਦਾ ਕਿਰਾਇਆ। ਸ਼ੀਤਲਾ ਕੁੰਡ 100 ਕੁ ਕਿਲੋਮੀਟਰ ਦੂਰ ਪੈਂਦਾ ਜੀ। ਅਤੇ ਆਪਾਂ ਵੀ ਗੱਡੀ ਦੇ ਵਿੱਚ ਸੁਖਵੀਰ ਹੀ ਬੈਠ ਗਏ ਵਿੱਚ, ਅਤੇ ਥੋੜ੍ਹਾ ਜਿਹਾ ਕੁ ਸਾਊਂਡ ਹੋ ਰਿਹਾ। ਵਾਹਿਗੁਰੂ।
ਪੂਰੀ ਖੋਲਣੀ ਸੀ।
ਲਓ ਜੀ, ਸ਼ੀਤਲਾ ਕੁੰਡ ਪਹੁੰਚਣ ਵਾਲੇ ਹਾਂ ਜੀ ਆਪਾਂ। 2 ਕੁ ਕਿਲੋਮੀਟਰ ਦਾ ਏਰੀਆ ਰਹਿੰਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਰਾਜਗੀਰ। ਇਹ ਫਿਰ ਰਾਜਗੀਰ ਹੈ ਨਾ ਜੀ?
ਹਾਂਜੀ, ਹਾਂਜੀ।
ਅੱਛਾ, ਰਾਜਗੀਰ ਪਹੁੰਚ ਗਏ।
ਇਹ ਆਏ ਹੋਏ ਟੂਰਿਸਟ ਆਏ ਹੋਏ ਨੇ।
ਅੱਛਾ ਜੀ।
ਗੱਡੀ ਲੱਗੀ ਹੈ ਨਾ।
ਹਾਂ।
ਟੂਰਿਜ਼ਮ। ਇਹ ਲਿਖਿਆ ਬ੍ਰਹਮਾ ਕੁੰਡ। ਬ੍ਰਹਮ ਕੁੰਡ। ਤੇ ਬਹੁਤ ਕੁੰਡ ਆ ਜੀ ਉਰੇ, ਕਹਿੰਦੇ ਜੀ 21 ਕੁੰਡ ਆ, ਜਿਨ੍ਹਾਂ ਵਿੱਚੋਂ ਇੱਕ ਗੁਰੂ ਨਾਨਕ ਪਾਤਸ਼ਾਹ ਦਾ ਹੈ।
ਹਾਂਜੀ, ਹਾਂਜੀ।
ਬਹੁਤ ਸੋਹਣੇ ਯੱਕੇ ਬਣਾਏ ਪਏ ਆ। ਤੇ ਯੱਕੇ ਹੀ ਯੱਕੇ ਖੜੇ ਨੇ ਸਾਰੇ, ਤੇ ਇੱਦਾਂ ਬੈਠ ਕੇ ਜਾ ਰਹੇ ਨੇ ਉੱਪਰ ਘੋੜੀ ਖੱਚਰ ਦੇ ਨਾਲ।
ਇਹ ਹੈਗਾ ਜੀ, ਇੱਥੇ ਹੀ ਕੁੰਡ ਹੈਗਾ, ਗਰਮ ਕੁੰਡ।
ਅੱਛਾ, ਇਹ ਗਰਮ ਕੁੰਡ ਹੈ ਇੱਧਰ, ਹੈ ਨਾ?
ਹਰਿਆਣਾ।
ਠੀਕ ਹੈ ਜੀ। ਇਹ ਬ੍ਰਹਮ ਕੁੰਡ ਹੀ ਲਿਖਿਆ ਹੋਇਆ ਇਹਦੇ ਪਰ ਵੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਕੁ ਏਰੀਏ ਵਿੱਚ ਹੈਗੇ ਜੀ ਆਪਣੇ 21 ਕੁੰਡ ਜਿਹੜੇ, ਇਹ 1 ਕਿਲੋਮੀਟਰ ਦੇ ਵਿੱਚ ਵਿੱਚ ਇਹ ਹੈ?
ਨਹੀਂ, ਇਹ ਬਾਬਾ ਜੀ ਦੱਸ ਦੇਣਗੇ ਤੁਹਾਨੂੰ ਉੱਪਰ।
ਅੱਛਾ, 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 ਓਕੇ, ਓਕੇ, ਠੀਕ ਹੈ।
ਉਹ ਇੱਥੇ ਦੇ ਹੈਗੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ओ हो जा भाई, गाड़ी कर ले साइड पे थोड़ा। कोई बात नहीं। ਇਹਨਾਂ ਨੇ ਤਾਂ ਬਿਸਤਰਾ ਹੀ ਲਾਇਆ ਪਿਆ ਉੱਪਰ।
ਇਹਨਾਂ ਦਾ ਬਿਜ਼ਨਸ ਹੈ।
ਬਿਜ਼ਨਸ ਹੈ ਜੀ, ਪੱਕੀ ਗੱਲ ਹੈ। ਇਹ ਜਿਹਾ ਕਮਾਣੀਆਂ ਵੀ ਲਾਈਆਂ ਹੋਈਆਂ ਥੱਲੇ ਜੰਪ ਨੂੰ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਕਿੰਨਾ ਟਾਈਮ ਹੋ ਗਿਆ ਜੀ?
10:45।
10:45। ਕਿਆ ਕਹਿੰਦਾ ਹੈ?
12:30।
12:30 ਤੇ ਥੋੜਾ ਜ਼ਿਆਦਾ ਟਾਈਮ ਲਾਉਂਗੇ ਯਾਰ, ਇਹਨੂੰ ਪਹਿਲਾਂ ਹੀ ਕਹਿ ਕੇ ਚੱਲੋ। ਹਾਂ। ਵਾਹਿਗੁਰੂ, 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 ਵਾਹਿਗੁਰੂ। ਚਲੋ ਤਾਂ ਇੱਕ ਨਹੀਂ ਤੇ ਭਾਵੇਂ ਐਂ ਰੱਖ ਦਿੰਦੇ। ਉਹ ਅੱਛਾ, ਉਹ ਨਹੀਂ ਹੈ, ਟੋਕਨ ਟਾਕਨ ਨਹੀਂ ਮਿਲਣਾ ਕਹਿੰਦੇ। ਚਲੋ ਹੈਂਡ ਵਾਸ਼ ਕਰ ਲਓ। ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਚਲੋ ਕਰੀਏ ਨਮਸਕਾਰ ਚੱਲ ਕੇ ਬਾਬਿਆਂ ਦੇ। ਗੁਰੂ ਘਰ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਉਧਰ ਨੂੰ ਵੀ ਜਾ ਰਹੇ ਆ ਉੱਪਰ ਨੂੰ ਲੋਕ, ਪਤਾ ਨਹੀਂ ਹੁਣ ਕੀ ਹੋਣਗੇ ਉੱਥੇ। ਇੱਧਰ ਵੀ ਮੰਦਿਰ ਬਣਾਇਆ ਵਾ ਇੱਕ ਉਹ ਚੋਟੀ ਦੇ ਉੱਪਰ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਫੋਟੋਆਂ ਖਿੱਚਣ ਦੀ ਮਨਾਹੀ ਹੈ ਜੀ, ਆ ਹਟਣਾ ਇੱਥੇ ਹੈ ਨਹੀਂ ਅਸੀਂ ਕਿਸੇ ਨੇ ਵੀ। ਸਤਨਾਮ ਸ਼੍ਰੀ ਵਾਹਿਗੁਰੂ। ਬਹੁਤ ਸੋਹਣਾ ਪਹਾੜੀਆਂ ਜਿਹਦੇ ਵਿੱਚ ਠੰਡੀ ਠੰਡੀ ਮਿੱਠੀ ਮਿੱਠੀ ਜੀ ਹਵਾ ਚੱਲਦੀ ਹੈ ਜੀ। ਆ ਜਾਓ। ਕਿਸੇ ਤੇਰੀ ਮੰਮੀ ਨੇ ਤਾਂ ਫੋਨ ਹੀ ਨਹੀਂ ਛੱਡਦੀ ਬਸ ਹੁਣ ਕਿ ਕਿਹੜੀ ਕਿਹੜੇ ਚੱਕਰਾਂ 'ਚ ਪੈ ਗਈ।
ਫੋਨ ਜ਼ਰੂਰੀ ਹੈ ਗੱਲ ਕਰਨੀ ਜੀ।
ਟੇਕੋ ਮੱਥਾ ਵਾਹਿਗੁਰੂ ਅੰਦਰ। ਵਾਹਿਗੁਰੂ ਸਤਨਾਮ ਸ਼੍ਰੀ।
ਤੇ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ ਤੇ ਗੁਰਦੁਆਰਾ ਜੋ ਹੈ ਨਾ, ਜੋ ਹੁਣ ਦੇਖ ਰਹੇ ਹੋ, ਜਿਹਨੇ 100 ਜਾਂ 50 ਸਾਲ ਪਹਿਲੇ ਬਣ ਜਾਣਾ ਚਾਹੀਏ ਸੀ, ਉਹ ਵੀ 1.5 ਸਾਲ ਹੋਇਆ ਬਣੇ ਹੋਏ। ਇਸੇ ਚੀਜ਼ ਦਾ ਤੇ ਆਏ ਸੀ ਗੁਰੂ ਨਾਨਕ ਸਾਹਿਬ ਜੀ 1563 ਬਿਕਰਮੀ ਸੰਮਤ ਪਹਿਲੀ ਉਦਾਸੀ ਹੋਈ। ਅਗਰ ਆਪ ਜੀ ਜੇ ਤਾਂ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ 1507 ਵੀ ਕਹਿੰਦੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਨੇ ਜਦ ਪਹਿਲੀ ਯਾਤਰਾ ਸ਼ੁਰੂ ਕੀਤੀ ਸੁਲਤਾਨਪੁਰ ਲੋਧੀ ਤੋਂ, ਸਾਰਾ ਪੂਰਬੀ ਭਾਗ ਦੀ ਯਾਤਰਾ, ਨਾਨਕ ਮੱਤਾ, ਗੋਰਖ ਮੱਤਾ, ਹਰਿਦੁਆਰ, ਬਨਾਰਸ, ਗਿਆ, ਅਕਬਰਪੁਰ, ਰਜੌਲੀ, ਤਾਵੇ ਰਾਜਗੀਰ। ਤੇ ਜਦ ਗੁਰੂ ਨਾਨਕ ਮਹਾਰਾਜ ਜੀ ਇੱਥੇ ਆਏ ਨਾ, ਸਭ ਤੋਂ ਪਹਿਲਾਂ ਦੋ ਚੀਜ਼ ਨਾ ਪੁਰਾਤਨ। ਪੁਰਾਤਨ ਦਾ ਮਤਲਬ ਕਿ ਗੁਰੂ ਮਹਾਰਾਜ ਜੀ ਕੇ ਆਉਣ ਤੋਂ ਪਹਿਲਾਂ ਕੁਝ ਪੁਰਾਣੇ ਇਤਿਹਾਸ। ਜੇ ਉਹ ਇਤਿਹਾਸ ਆਪ ਜੀ ਨੂੰ ਦੱਸ ਦਿਆਂਗੇ ਤਾਂ ਆਪਣੇ ਇਤਿਹਾਸ ਦੀ ਵਧੀਆ ਸਮਝ ਲੱਗ ਜਾਂਦੀ, ਨਹੀਂ ਤਾਂ ਸਮਝ ਨਹੀਂ ਲੱਗਦਾ। ਜਿੱਦਾਂ ਪਹਾੜ, ਇਹ ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਆਪ ਜੀ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲ੍ਹਾ।
ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਨਾ ਕਿਲੇ ਦੀਆਂ ਦੀਵਾਰਾਂ ਦੀ ਕੰਧ, ਇਤਿਹਾਸ ਤਾਂ ਇਹਦਾ ਵੀ ਬੜਾ ਤਗੜਾ, ਪਰ ਟਾਈਮ ਵੀ ਤਗੜਾ ਹੀ ਹੋ ਗਿਆ, 5000 ਵਰਸ਼। ਤੋ 5000 ਥੋੜਾ ਹੁੰਦਾ? ਸਮਾਂ ਇੰਨਾ ਲੰਮਾ ਕਿ ਸਮੇਂ ਦੇ ਨਾਲ ਨਾਲ ਇਤਿਹਾਸ ਵੀ ਹੌਲੀ ਹੌਲੀ ਖਤਮ ਹੁੰਦੇ ਚਲੇ ਗਏ। ਪਰ ਨਹੀਂ, अभी भी इस किले के अंदर ਬਹੁਤ ਸਾਰੇ ਕੁਝ ਐਸੇ ਕੀਮਤੀ ਚੀਜ਼ਾਂ ਬਚ ਗਈਆਂ, ਦੁਨੀਆ ਦੇਖਣ ਆਉਂਦੀ। ਪਰ ਜੇ ਉਹ ਇਤਿਹਾਸ ਦੇਖਣਾ ਹੋ, ਫਿਰ ਆਪ ਜੀ ਕੇ ਪਾਸ ਨਾ ਕਮ ਸੇ ਕਮ 2 ਦਿਨ ਚਾਹੀਦਾ। ਤਦ ਤਾਂ ਫੇਰ ਬੜਾ ਵਧੀਆ ਸਵਾਦ ਲੱਗਦਾ, ਸਮਝ ਲੱਗ ਜਾਂਦਾ। ਨਾਮ ਤੋਂ ਹੀ ਪਤਾ ਲੱਗਦਾ, ਰਾਜ ਗ੍ਰਹਿ, राजाओं का घर। एक तो ये पुराना, दूसरा ये हिंदुओं का तीर्थ। ਗੁਰਬਾਣੀ 'ਚ ਵੀ ਇਸ ਚੀਜ਼ ਦਾ ਫਰਮਾਨ ਮਿਲਦਾ ਹੈ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਉਹ 68 ਤੀਰਥ ਮੇਂ ਇੱਕ ਨਾ ਮਿਲਾ, ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਨਾ 10 ਮਿੰਟ ਦਾ ਰਸਤਾ ਹੈ, ਇੱਕ ਛੋਟਾ ਜਿਹਾ ਲਕਸ਼ਮੀ ਨਾਰਾਇਣ ਦਾ ਮੰਦਰ ਹੈਗਾ। ਹਿੰਦੂ ਧਰਮ ਕੇ ਅੰਦਰ ਸ਼ਰਧਾ ਵੀ ਹੈ, ਭਾਵਨਾ ਵੀ ਹੈ, ਮੰਨਦੇ ਨੇ ਵੀ, ਪਰ ਇਹਨਾਂ ਦਾ ਕਹਿਣਾ ਸੀ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਦੁਨੀਆ ਨੇ ਸੋਚਿਆ ਕਿ ਇਹ ਤਾਂ ਸੌਖਾ ਹੀ ਕੰਮ ਹੈ, ਨਹਾਣਾ ਹੀ ਪੈਣਾ, नहा लेंगे तो पवित्र हो जाएंगे। 5000 ਤੱਕ ਰੋਜ਼ ਦੁਨੀਆ ਆਉਂਦੀ ਸਿਰਫ ਇਸ਼ਨਾਨ ਵਾਸਤੇ ਕਿ ਅਸੀਂ ਨਹਾ ਲਿਆ ਤਾਂ ਪਵਿੱਤਰ ਹੋ ਗਏ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ ਤਾਂ ਪਹਿਲੇ ਤੋਂ ਤੀਰਥ ਗਏ ਤੇ ਜਾ ਕੇ ਖੰਡਨ ਕੀਤਾ ਵੀ ਨਹੀਂ, ਏਦਾਂ ਨਹੀਂ ਗੱਲ ਬਣਨੀ, ਇਹ ਗਲਤ ਹੁੰਦਾ ਹੈ, ਤਾਂ ਨਹੀਂ ਮੰਨਦਾ। ਅਗਰ ਨਹਾਣੇ ਸੇ ਪਾਪ ਖਤਮ ਹੋ ਜਾਏ ਤੇ ਫਿਰ ਇਹ ਜਿਹੜੇ ਡੱਡੂ, ਮੱਛੀਆਂ ਤੇ ਮਗਰਮੱਛ ਤਾਂ ਉਹ ਪਾਣੀ ਦੇ ਵਿੱਚ ਹੀ ਰਹਿੰਦੇ, ਉਸ ਵਿਚਾਰਿਆਂ ਨੂੰ ਤਾਂ ਮੁਕਤੀ ਵੀ ਮਿਲ ਜਾਣੀ ਸੀ। ਪਰ ਐਸਾ ਤਾਂ ਹੋਇਆ ਹੀ ਨਹੀਂ। ਕਿਉਂ ਕਿ ਜਬ ਤੱਕ ਨਾਮ ਨਹੀਂ ਜਪੇਗਾ तो ਪਾਪ ਨਹੀਂ ਕਟੇਗਾ। ਹਰ ਤੀਰਥਾਂ ਤੇ ਮਹਾਰਾਜ ਜਾ ਜਾ ਕੇ ਉਪਦੇਸ਼ ਕਰਦੇ ਰਹੇ। ਤੇ ਜਿੱਧਰ ਗੁਰੂ ਨਾਨਕ ਮਹਾਰਾਜ ਗਏ ਨਾ, ਉੱਥੇ ਇੱਕ ਥੜਾ ਸੀਗਾ ਜੀ। ਥੜੇ ਦੇ ਨਾਲ 100 ਕੁ ਗਜ ਦੇ ਏਰੀਆ ਉਧਰ, ਆਹ ਪਹਾੜੀ ਨਾਲ 8 ਮੀਲ ਤੱਕ ਜਾਂਦੀ। ਇਹਦੇ 'ਚ ਪਹਾੜਾਂ 'ਚ ਸਲਫਰ ਹੈ। ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਗੰਧਕ ਵੀ ਕਹਿੰਦੇ, ਔਰ ਵਹੀ ਗੰਧਕ ਕਰਕੇ ਪਾਣੀ ਸਲਫਰ, ਹੋਰ ਇੱਥੇ ਕੁਛ ਨਹੀਂ ਹੈਗਾ। ਜਦ ਪਹਾੜਾਂ ਤੋਂ ਪਾਣੀ ਜਿਹੜਾ ਥੱਲਿਓਂ ਸਿਮਦਾ, ਗੰਧਕ ਨਾਲ ਟਕਰਾ ਗਿਆ, ਪਾਣੀ ਗਰਮ ਹੋ ਗਿਆ, ਉਹਨੂੰ ਕੁੰਡ ਕਹਿੰਦੇ ਨੇ।
ਆਪਾਂ ਚਸ਼ਮਾ, ਨਹੀਂ ਤਾਂ ਸੋਮਾ ਕਹਿ ਲਿਓ, ਚਾਹੇ ਧਾਰਾ, ਨਾਮ ਜੋ ਮਰਜ਼ੀ ਰੱਖ ਲਓ। ਤੇ ਉਹ ਜੋ 22 ਕੁੰਡ ਤੋਂ ਸਭ ਗਰਮ, ਤੇ ਜਿਹੜਾ 22ਵਾਂ ਕੁੰਡ ਉਹ ਆਪਣੇ ਅੰਦਰ। ਪਾਣੀ ਤਾਂ ਕੁਦਰਤੀ, ਲੇਕਿਨ ਜਦ ਸਭ ਗਰਮ ਤਾਂ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਸਾਰੇ ਦੇ ਵਿੱਚੋਂ ਹੀ ਹੁੰਦਾ ਸੀ ਤੇ ਇਹ ਵੀ ਗਰਮ ਸੀ। ਤੇ ਆਹ ਜਿਹੜਾ ਨਾ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਜਿੱਥੇ ਮਰਜ਼ੀ ਜ਼ਮੀਨ ਦੀ ਖੁਦਾਈ ਕਰ, ਜਿੱਥੇ ਮਰਜ਼ੀ 5 ਮੀਲ ਤੱਕ ਮਿੱਟੀ ਮਿਲੇਗੀ 2 ਫੁੱਟ, ਚਲੋ ਦਾਸ ਕਹਿੰਦਾ 5 ਫੁੱਟ ਮੰਨ ਲਓ, ਪੱਥਰ ਹੈਗਾ 200 ਫੁੱਟ ਮੋਟਾ। ਹੁਣ ਆਹ ਜੋ ਬਿਲਡਿੰਗ ਬਣੀ ਜਿੱਥੇ ਆਪਾਂ ਬੈਠੇ ਨਾ, ਬੜਾ ਮੁਸ਼ਕਿਲ ਸੇ 10 ਫੁੱਟ ਕੱਟਿਆ ਤੇ 50-60 ਲੱਖ ਰੁਪਈਆ ਤੋਂ ਉੱਤੇ ਸਿਰਫ ਕੱਟਣ ਤੇ ਲੱਗ ਗਿਆ, ਤਦ ਜਾ ਕੇ ਪੀਲਰ ਬਣੇ। ਤੋ ਅੱਜ ਤਾਂ ਮਸ਼ੀਨਾਂ ਕੰਮ ਕਰਦੀਆਂ, 400-500 ਸਾਲ ਪਹਿਲੇ ਮਸ਼ੀਨ ਦਾ ਮਤਲਬ ਨਹੀਂ ਸੀ। ਪਾਣੀ ਕੀ ਬੜੀ ਦਿੱਕਤ ਹੁੰਦੀ ਸੀ, ਕਿਉਂਕਿ ਪੱਥਰ ਕਰਕੇ ਬੋਰ ਨਹੀਂ ਸੀ ਹੁੰਦਾ, ਤੇ ਜੋ ਚੱਲਦਾ ਉਹ ਗਰਮ, ਗਰਮੀ ਮੇ ਗਰਮ ਪੀ ਨਹੀਂ ਸਕਦੇ। ਤੇ ਜਦ ਗੁਰੂ ਨਾਨਕ ਮਹਾਰਾਜ ਆਏ, ਲੋਕਾਂ ਨੇ ਪਛਾਣ ਲਿਆ, ਆ ਕਰਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਮਹਾਰਾਜ ਜੀ ਤਾਂ ਜਾਣੀ ਜਾਣ ਸਨ, ਦੇਖ ਲਿਆ ਕਿ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਮਹਾਰਾਜ ਕਹਿੰਦੇ ਸਭ ਤਾਂ ਗਰਮ ਨੇ, ਆਹ ਤਾਂ ਠੰਡਾ। ਇਹ ਫਿਰ ਗੁਰੂ ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ। ਇਲਾਕੇ 'ਚ ਗਿਣਤੀ ਕਰੋ तो अभी भी 22 कुंड है, 21 ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸੀਤਲ, ਸੀਤਲ ਯਾਨੀ ਠੰਡਾ।
ਨਾਨਕ
ਤੋ ਥੱਲੇ ਕੁੰਡ ਬਣਿਆ ਹੋਇਆ, ਜਾ ਕੇ ਦਰਸ਼ਨ ਵੀ ਕਰ ਲੋ। ਹੱਥ ਜੇ ਸੁੱਚਾ ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਕੁੰਡ ਕੇ ਅੰਦਰ ਧੋਣਾ ਨਹੀਂ, ਜੂਠਾ ਨਹੀਂ ਕਰਨਾ, ਪੈਰ ਨਹੀਂ ਪਾਉਣਾ, ਕਿਉਂਕਿ ਉਸ ਜਲ ਸੇ ਲੰਗਰ ਬਣਦਾ ਵੀ ਹੈ, ਪੀਣ ਵਾਸਤੇ ਵੀ ਵਰਤਿਆ ਜਾਂਦਾ, ਸਾਰੇ ਕੰਮ ਕਾਜ ਹੁੰਦੇ। ਇਹ ਹੈ ਠੰਡਾ। ਸਾਹਮਣੇ ਮੰਦਰ, ਉੱਥੇ ਫਿਰ 10 ਕੁੰਡ ਗਰਮ। ਦੇਖਣਾ ਤੁਹਾਡੀ ਮਰਜ਼ੀ ਹੈ, ਖੁਸ਼ੀ ਹੈ, ਨਾ ਜਾਓ ਤਾਂ ਚੰਗਾ ਹੀ ਹੈ। ਮਨਾਹੀ ਨਹੀਂ ਹੈ ਵੀ ਇੱਦਾਂ ਨਹੀਂ ਕਿ ਦੇਖਣਾ ਮਨਾ ਹੈ, ਖਿਆਲ ਜ਼ਰੂਰ ਕਰਨਾ। ਦਾਸ ਦਾ ਫਰਜ਼ ਬਣਦਾ ਦੱਸਣਾ ਵੀ ਕੁੰਡ ਜੋ 22 ਹੈ, ਅਸੀਂ ਨਹੀਂ ਜਾਂਦੇ, ਪਰ ਪਤਾ ਹੋਣਾ ਚਾਹੀਦਾ ਹੈ ਕਿੱਥੇ। ਉਧਰ ਫਿਰ 10 ਕੁੰਡ ਗਰਮ, ਇੱਧਰ 7 ਕੁੰਡ ਥੋੜਾ ਦੂਰ ਦੂਰ ਕਰਕੇ, ਇੱਧਰ 18 ਕਿਲੋਮੀਟਰ ਆ ਗਏ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ ਨਹੀਂ। ਉਹਦਾ ਨਾਂ ਰੱਖਤਾ ਤਪੋਵਨ, ਉਹ ਤਪਦਾ ਤੇ ਗੁਰੂ ਮਹਾਰਾਜ ਜੀ ਨੇ ਇੱਕ ਤਾਂ ਤਪਦੇ ਨੂੰ ਠੰਡਾ ਕੀਤਾ, ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਚੀਅੜੇ ਦਿਨ ਚਾਰ, ਪਵਨ ਕੀਰੇ ਪੱਤ ਜਿਉ ਢਲ ਟੁਰੀ। ਤੇ ਗੁਰੂ ਨਾਨਕ ਮਹਾਰਾਜ ਨੇ ਕਿਰਪਾ ਕੀਤੀ ਤੇ ਆਹ ਹੁਣ ਜਾਗਿਆ ਇਹਦਾ ਭਾਗ। ਇਹ ਜੋ ਗੁਰੂ ਘਰ ਬਣਿਆ, ਜਿਹਨੂੰ 100 ਸਾਲ ਚਲੋ ਨਹੀਂ, ਲੇਕਿਨ 50 ਸਾਲ ਪਹਿਲੇ ਬਣ ਜਾਣਾ ਚਾਹੀਏ ਸੀ, ਕਿਉਂਕਿ ਜੇ ਇਤਿਹਾਸ ਨੂੰ ਪੜ੍ਹ ਕੇ ਦੇਖੋ ਜਾਂ ਚੱਕ ਕੇ, ਤਾਂ ਗੁਰੂ ਮਹਾਰਾਜ ਨੂੰ ਆਏ 525 ਸਾਲ ਹੋ ਗਏ ਲਗਭਗ, ਤੇ ਗੁਰਦੁਆਰਾ ਬਣਾ 1.5 ਸਾਲ ਪਹਿਲੇ, ਤੇ ਇਹਦਾ ਮਤਲਬ ਹਮ ਤਾਂ ਬਹੁਤ ਪਿੱਛੇ, ਪਰ ਚਲੋ ਬਣ ਤਾਂ ਗਿਆ ਨਾ। ਗੁਰਬਾਣੀ ਵੀ ਨਾ ਇਹੀ ਕਹਿੰਦੀ, ਸਹਿਜ ਪੱਕੇ ਸੋ
ਮੀਠਾ ਹੋਏ।
ਹੁਣ ਇੱਥੇ ਬਣਾਏਗਾ ਕੌਣ? ਇਹੀ ਤਾਂ ਪ੍ਰੋਬਲਮ ਹੈ। ਇੱਕ ਤਾਂ 100 ਕਿਲੋਮੀਟਰ ਕੇ ਅੰਦਰ ਸਿੱਖ ਪਰਿਵਾਰ ਇੱਕ ਬੰਦਾ ਨਹੀਂ। ਜਦ ਸਿੱਖ ਪਰਿਵਾਰ ਨਹੀਂ ਹੈ ਤੇ
ਲਓ ਜੀ, ਲੰਗਰ ਪਾਣੀ ਵੀ ਆਪਾਂ ਛਕ ਲਿਆ ਤੇ ਹੁਣ ਸ਼ੀਤਲ ਕੁੰਡ ਕੋਲ ਪਹੁੰਚਣਾ ਜੀ ਆਪਾਂ ਨੇ। ਆਹ कुंड में सिक्के ना फेंके। ਕਾਫੀ ਕੁਛ ਕਰਦੇ ਨਾ ਲੋਕ ਫਿਰ।
ਫਿਰ ਵੜਦੇ ਨੇ ਨਾ।
ਹਾਂ।
ਉਹ ਵੜਦੇ ਨੇ।
ਸਹੀ ਗੱਲ ਹੈ।
ਫਿਰ ਖਰਾਬ ਕਰਦੇ ਨੇ। ਕੀ ਆਪੇ ਹੀ ਖਰਾਬ ਕਰਦੇ ਨੇ।
ਵਾਹਿਗੁਰੂ, ਵਾਹਿਗੁਰੂ।
ਇਹ ਤਾਂ ਹਿਸਾਬ ਲਾ ਲਾ ਤੂੰ ਆਪ ਕਿੰਨੀ ਮਿਹਨਤ ਕੀਤੀ ਹੁੰਦੀ ਹੈ। ਪਾਣੀ ਵਧੀਆ ਹੁੰਦੀ ਹੈ। ਲੈ।
ਥੋੜ੍ਹੇ ਮੈਨੂੰ ਦੇ ਦੇ। ਵਾਹਿਗੁਰੂ, ਵਾਹਿਗੁਰੂ ਭਲਾ ਕਰੇ। ਵਾਹਿਗੁਰੂ, ਧੰਨ ਭਾਗ। ਦਰਸ਼ਨ ਕਰਨ ਨੂੰ ਮਿਲ ਗਏ ਜੀ। ਇਹ ਹੈ ਜੀ ਸ਼ੀਤਲ ਕੁੰਡ। ਤੇ ਇੱਥੇ ਆਪਣੇ ਆਪ ਪਾਣੀ ਨਿਕਲਦਾ ਸੀ, ਉੱਥੇ ਵਿੱਚ ਜਾ ਕੇ ਕਾਫੀ ਡੂੰਘਾ ਹੈ, ਉੱਪਰ ਤੇ ਜਾਣੀ ਬੰਦ ਕੀਤਾ ਹੋਇਆ ਇਹਨਾਂ ਨੇ। ਤੇ ਇਸੇ ਤਰ੍ਹਾਂ ਦੇ ਹੋਰ 22 ਕੁੰਡ ਨੇ ਵੀ ਇੱਥੇ ਬਿਲਕੁਲ ਨਜ਼ਦੀਕ ਹੀ ਨਜ਼ਦੀਕ ਹੈਗੇ ਨੇ। ਤੇ ਜਿਹੜੇ ਦੱਸਿਆ ਜਾਂਦਾ ਵੀ ਉਹਨਾਂ ਦੇ ਵਿੱਚ ਟੋਟਲੀ ਗਰਮ ਪਾਣੀ ਨਿਕਲਦਾ, ਤੇ ਇੱਕ ਇਹੀ ਹੈ ਜਿਹੜਾ ਪਾਣੀ ਠੰਡਾ ਨਿਕਲਦਾ, ਤੇ ਇੱਥੇ ਤੋਂ ਹੀ ਪਾਣੀ ਉਹਨਾਂ ਵਿੱਚ ਸ਼ਿਫਟ ਹੁੰਦਾ ਪੀਣ ਵਾਸਤੇ ਸਾਰਿਆਂ ਨੂੰ। ਵਾਹਿਗੁਰੂ ਦੀ ਅਪਾਰ ਕਿਰਪਾ ਹੈ ਜੀ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਧਰਤੀ ਹੈ ਜੀ।
10 ਕੁੰਡ ਥੱਲੇ ਆ ਜੀ।
ਹਾਂਜੀ, 10 ਕੁੰਡ ਇੱਥੇ ਨਜ਼ਦੀਕ ਹੀ ਹੈ, ਬਾਕੀ ਇਹ ਉੱਧਰ ਦੱਸਦੇ 10।
ਅੱਠ ਉੱਪਰ ਨੇ।
ਹਾਂਜੀ, 8-10 ਉੱਪਰ, ਹਾਂਜੀ, ਹਾਂਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹਦੇ ਉੱਪਰਲੇ ਪਾਸੇ ਵੀ ਫਿਰ ਚੜ੍ਹ ਕੇ ਕੁਛ ਬਣਾਇਆ ਵਾ ਉੱਪਰ, ਹਨਾ? ਪਹਿਲਾਂ ਸ਼ਾਇਦ ਉਹ, ਪਹਿਲਾਂ ਮਹਾਰਾਜ ਦੀ ਸਵਾਰੀ ਇੱਥੇ ਹੋਣੀ ਆ, ਤੇ ਉਸ ਤੋਂ ਬਾਅਦ ਵਿੱਚ ਫਿਰ ਆਹ ਬਣ ਗਿਆ ਇੱਧਰ, ਹਨਾ? ਕਰ ਲਓ ਨਮਸਕਾਰ। ਸੇਵਾ ਕਰਨੀ ਦੇ ਉੱਪਰ ਸੇਵਾ ਹੀ ਕਰ ਲੈਂਦੇ ਫਿਰ ਤੁਸੀਂ। ਅਸੀਂ ਜਦ ਨੂੰ ਉੱਥੇ ਘੇਰ ਘੁੰਮੇ ਆਉਣਾ ਤੇ ਇੱਧਰ ਦੋਏ ਕੁੰਡਾਂ ਵਿੱਚ, ਉੱਧਰ ਜਾਂਦੇ ਤਾਂ ਹੈ ਨਹੀਂ ਵੈਸੇ ਕੋਈ। ਹੈਂ?
ਕਹਿੰਦੇ 1 ਵਜੇ ਬੱਸਾਂ ਤੁਰ ਪੈਣੀਆਂ।
1 ਵਜੇ ਤੁਰਨੀ, ਫਿਰ 1 ਵਜੇ ਨੂੰ ਘੰਟਾ ਪਿਆ ਹਾਲ।
ਹਲੇ ਤੱਕ ਮੈਂ ਵੈਸੇ ਗੱਲ ਕਰਦੀ ਹਾਂ।
ਹਾਂ, ਚਲੋ ਦੇਖ ਲਓ। ਹਾਂ, ਹੱਥ ਪੈਰ ਨਾ ਧੋਇਓ ਵਿੱਚ, ਉੱਦਾਂ ਚੂਲਾ ਲੈ ਲਿਓ ਬਸ ਪਾਣੀ ਦਾ। ਮੈਂ ਕਿਹਾ ਜੀ ਥੋੜ੍ਹਾ ਜਿਹਾ ਕੁ ਉੱਪਰ ਚੜ੍ਹ ਕੇ ਸ਼ਾਟ ਲੈ ਕੇ ਦੇਖੀਏ। ਤੇ ਇੱਧਰ ਜਿਹੜੀ ਬਿਲਡਿੰਗ ਦੇ ਵਿੱਚ ਰਿਹਾਇਸ਼ ਕੀਤੀ ਹੋਈ ਆ ਜਾਂ ਕਮਰੇ ਵਗੈਰਾ ਮਿਲਦੇ ਆ ਜੀ, ਉਹ ਬਿਲਡਿੰਗ ਦੇ ਉੱਪਰ ਚੜ੍ਹਿਆ ਜੀ।
ਤੇ ਗੁਰਦੁਆਰਾ ਸਾਹਿਬ ਦਾ ਵਿਊ ਦਿਖਾਉਣ ਦੀ ਕੋਸ਼ਿਸ਼ ਕਰਦਾ ਜੀ ਤੁਹਾਨੂੰ ਇੱਥੋਂ। ਵਾਹਿਗੁਰੂ। ਇੱਧਰ ਇੱਦਾਂ ਦੇ ਯੱਕੇ ਆ ਜੀ, ਜਿਹਦੇ ਪਰ ਸਵਾਰੀਆਂ ਨੂੰ ਟਰਾਂਸਫਰ ਕਰਦੇ, ਛਾਵਾਂ ਜਿਹੀ ਬਣਾਈ ਹੋਈ ਹੈ ਤੇ ਨਾਲ ਨੂੰ ਕਮਾਣੀਆਂ ਵੀ ਲਾਈਆਂ ਹੋਈਆਂ। ਬਹੁਤ ਸੋਹਣਾ ਬਣਾਇਆ ਉੱਠਣ ਬੈਠਣ ਨੂੰ। ਚੜ੍ਹਨੇ ਨੂੰ ਸਾਈਡ ਪਰ ਸਿਆਹ ਲਾਤਾ ਚੜ੍ਹਨੇ ਵਾਸਤੇ। ਇਹਦੇ ਵਿੱਚ ਬੈਠੋ, ਪੰਜ ਛੇ ਸਵਾਰੀਆਂ ਆਰਾਮ ਗੱਲ, ਛੇ ਸੱਤ ਸਵਾਰੀਆਂ ਚਲੇ ਜਾਂਦੀਆਂ। ਉਹੀ ਚੀਜ਼ ਆਹ ਬਣ ਕੇ ਆ ਗਈ ਹੁਣ ਦੁਬਾਰੇ, ਪਰ ਜਿਹੜੇ ਜਾਂਦੇ ਆ ਉਹਦੇ ਵਿੱਚ ਜਾਂਦੇ ਹੀ ਆ ਉਹ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਜਾਂਦੇ ਹਾਂ ਥੋੜ੍ਹਾ ਜਿਹਾ ਕੁ ਅੱਗੇ। ਸ਼ੀਤਲ ਕੁੰਡ ਦੇ ਨਾਲ ਇਹ ਥੋੜ੍ਹਾ ਜਿਹਾ ਅੱਗੇ ਆ ਕੇ ਮੁੱਖ ਦੁਆਰ ਬ੍ਰਹਮ ਕੁੰਡ ਰਾਜਗੀਰ। ਤੇ ਇੱਥੇ ਤੋਂ ਪੌੜੀਆਂ ਜਾਂਦੀਆਂ ਜੀ, ਉਹ ਸਾਹਮਣੇ ਵਾਲੀ ਜਿਹੜੀ ਪਹਾੜੀ ਹੈਗੀ ਹੈ ਨਾ ਸਾਹਮਣੇ, ਤਕਰੀਬਨ 1 ਕਿਲੋਮੀਟਰ ਦੀ ਚੜ੍ਹਾਈ ਹੈਗੀ ਆ, ਜਿੱਥੇ ਕਿ ਲੋਕ ਜਾ ਕੇ ਇਸ਼ਨਾਨ ਕਰਕੇ ਆਉਂਦੇ ਆ, ਨਹਾ ਕੇ ਆਉਂਦੇ ਆ। ਤੇ ਫਿਰ ਉਹਨਾਂ ਦੇ ਵਾਹਿਗੁਰੂ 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 ਵਾਹਿਗੁਰੂ। ਤੇ ਉੱਥੇ ਜਾ ਕੇ ਫਿਰ ਇਸ਼ਨਾਨ ਕਰਕੇ ਮਤਲਬ ਆਪਣੇ ਜੀਵਨ ਨੂੰ ਸਫਲਾ ਸਮਝਦੇ ਆ, ਕਹਿੰਦੇ ਵੀ ਸਾਰੇ ਪਾਪ ਉਤਰ ਗਏ, ਇੱਦਾਂ ਮੰਨਣਾ ਇਹਨਾਂ ਲੋਕਾਂ ਦਾ। ਤੇ ਇਸੇ ਤਰ੍ਹਾਂ ਦੋ ਤਿੰਨ ਕੁੰਡ ਹੋਰ ਆ ਉਹ ਪਰਲੇ ਪਾਸੇ, ਉੱਧਰ ਨੂੰ ਵੀ ਮੈਂ ਬਾਹਰ ਤੋਂ ਹੀ ਤੁਹਾਨੂੰ ਦਰਸ਼ਨ ਕਰਵਾ ਸਕਦਾ। ਬਹੁਤ ਸਾਰੇ ਲੋਕ ਆ ਜਿਹੜੇ ਇੱਥੇ ਆਉਂਦੇ ਨੇ, ਆਪਣੀਆਂ ਮੰਨਤਾਂ ਲੈ ਕੇ ਆਉਂਦੇ ਨੇ। ਇੱਥੇ ਵੀ ਬੋਰਡ ਇਹੋ ਜਿਹੇ ਲੱਗੇ ਵੇ ਸਾਰੇ ਹੀ, ਸਮਝ ਨਹੀਂ ਲੱਗਦੀ ਹੈਗੀ ਵੀ ਹੋਰ ਕੁੰਡ ਕਿੱਧਰ ਆ, ਪਤਾ ਨਹੀਂ। ਹੁਣ ਇੱਥੇ ਆ ਜਿਹੜੇ ਤਾਂਗੇ ਜਿਹੇ ਲੱਗੇ ਵੇ, ਕੁੰਡਾਂ ਪਰੇ ਘੁਮਾ ਕੇ ਲੈ ਕੇ ਆਉਂਦੇ ਸੀ ਨੇੜੇ ਨੇੜੇ ਆਣਾ ਪਰੇ। ਹੁਣ ਮੈਂ ਇਕੱਲਾ ਨਿਕਲ ਗਿਆ, ਉੱਥੇ ਬੱਸ ਵਾਲੇ ਵੀ ਇੱਧਰ ਉੱਧਰ ਨੂੰ ਜਾ ਸਕਦੇ ਆ ਫਿਰ। ਆਨੰਦ ਮਰਵਾੜੀ ਵਾਸਾ, ਪਤਾ ਨਹੀਂ ਕਿਆ ਕਿਆ ਲਿਖਿਆ ਵਾ ਭਾਈ, ਇਹਨਾਂ ਦੀ ਭਾਸ਼ਾ ਵੀ ਹੈਗੀ ਥੋੜ੍ਹੀ ਜਿਹੀ ਇੱਕ। ਕਸਤੂਰਬਾ, ਕਸਤੂਰਬਾ ਮਰਵਾੜੀ ਵਾਸਾ ਹੈ ਇਹਨਾਂ ਦਾ ਕੁਛ ਇਹ ਵੀ। ਉਹ ਸਟਾਰਟਿੰਗ ਦੇ ਵਿੱਚ ਪਰਲੇ ਆਪਣੇ ਗੁਰੂ ਘਰ ਦੇ ਨੇੜੇ ਉੱਥੇ ਪੰਜਾਬੀ ਢਾਬਾ ਲਿਖਿਆ ਵਾ ਜਾਂ ਕੁਛ ਇੱਦਾਂ ਦੀਆਂ ਹੋਰ ਗੱਲਾਂ ਬਾਤਾਂ ਲਿਖੀਆਂ ਹੋਈਆਂ ਨੇ। ਗ੍ਰੀਨ ਹੋਟਲ ਹੈ, ਫੈਮਿਲੀ ਰੈਸਟੋਰੈਂਟ। ਇੱਧਰ ਦੱਸਦੇ ਆ ਜੀ, ਉਹ ਸ਼੍ਰੀ ਕੁੰਟ ਦੁਰਗਾ ਮੰਦਿਰ। ਵਾਹਿਗੁਰੂ, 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 ਵਾਹਿਗੁਰੂ। ਆ ਮਿੱਠੇ ਆ ਜੀ ਬਣਾਏ, ਮਿੱਠੇ 'ਚ ਡੁਬੋ ਦਿੰਦੇ ਬਾਅਦ ਵਿੱਚ। ਇੱਥੇ ਵੀ ਮਿਲਦੇ ਆ ਛੋਲੇ ਭਟੂਰੇ, ਅੱਲਮ ਗੱਲਮ, ਜਲੇਬੀਆਂ ਜਲੂਬੀਆਂ ਖਾ ਕੇ ਵੀ ਲੋਕ ਬਹੁਤ ਖੁਸ਼ ਨੇ। ਚਲੋ ਜੀ।